ਦੁੱਧ ਦੇ ਲੰਗਰ ਨੇ ਜਿੰਨਾ ਕੁ ਫਲ ਦੇਣਾ ਸੀ, ਉਸ ਤੋਂ ਵੱਧ ਲੋਕ ਬੁਰਾ ਭਲਾ ਕਹਿ ਰਹੇ ਆ ਲੰਗਰ ਲਾਉਣ ਵਾਲਿਆਂ ਨੂੰ। ਇਹ ਲੋਕੇਸ਼ਨ ਕਹਿੰਦੇ ਦੱਸੀ ਜਾ ਰਹੀ ਆ ਕਿ ਜਦੋਂ ਆਪਾਂ ਬਿਆਸ ਤੋਂ ਉਮਰਾ ਨੰਗਲ ਤੋਂ ਰਈਏ ਨੂੰ ਜਾਂਦੇ ਆ, ਉੱਧਰਲੀ ਸਾਈਡ ਲੰਗਰ ਲੱਗਾ ਵਾ। ਇਹ ਜੰਬੇ ਰੈਸਟੋਰੈਂਟ ਦੇ ਲਾਗੇ ਛਾਗੇ ਦੱਸਣ ਡੇ ਕਿ ਲੰਗਰ ਲੱਗਾ ਹੈਗਾ ਦੁੱਧ ਦਾ। ਇਹ ਦੁੱਧ ਦੇ ਲੰਗਰ ਨਾਲ ਹੋ ਸਕਦਾ ਹੈ ਐਂਬੂਲੈਂਸ ਦੇ ਵਿੱਚ ਬੰਦਾ, ਬੇਸਿਕ ਲਾਈਫ ਸਪੋਰਟ ਵਾਲੀ ਐਂਬੂਲੈਂਸ ਆ, ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ। ਇਹਦੇ ਵਿੱਚ ਹੋ ਸਕਦਾ ਕਿਸੇ ਦੀ ਜਾਨ ਖਤਰੇ 'ਚ ਵੀ ਪਵੇ। ਇਹ ਧਾਰਮਿਕ ਮੁੱਦਾ ਬਣ ਜਾਂਦਾ, ਇਸ ਕਰਕੇ ਇਸ ਤੇ ਕਹਿਣ ਤੋਂ ਹਰ ਕੋਈ ਗੁਰੇਜ਼ ਕਰਦਾ, ਪਰ ਆਪਾਂ ਕਵਾਂਗੇ ਕਿਉਂਕਿ ਸਾਡੇ ਲੋਕ ਆ, ਸਾਡੇ ਲੋਕ ਗਲਤੀਆਂ ਕਰਦੇ ਆ, ਡੱਕਣਾ ਸਾਡਾ ਫਰਜ਼ ਆ। ਪਰ ਪ੍ਰਸ਼ਾਸਨ ਇੱਥੇ ਕੁੰਭਕਰਨੀ ਨੀਂਦ ਸੁੱਤਾ ਪਿਆ ਆਪਣੀ, ਕਿਸੇ ਨੂੰ ਕਿਸੇ ਦੇ ਨਾਲ ਕੋਈ ਨਹੀਂ ਆ। ਕੀ ਲੰਗਰ ਲਗਾਉਣ ਨੂੰ ਇਜਾਜ਼ਤ ਚਾਹੀਦੀ ਕਿ ਨਹੀਂ ਚਾਹੀਦੀ ਰੋਡ ਤੇ? ਠੀਕ ਹੈ ਜੀ। ਯਾਰ ਆਪਣੇ ਲੋਕ ਆ, ਲੋਕ ਲੰਗਰ ਲਾਉਣ ਵਾਲੇ ਵੀ ਸਾਡੇ ਲੋਕ ਆ, ਲੰਘਣ ਵਾਲੇ ਵੀ ਸਾਡੇ ਲੋਕ ਆ। ਇਹ ਨੈਸ਼ਨਲ ਹਾਈਵੇ ਆ, ਕੋਈ ਪਿੰਡ ਦਾ ਰਾਹ ਨਹੀਂ, ਨੈਸ਼ਨਲ ਹਾਈਵੇ। ਇਹਦੇ ਵਿੱਚ ਹਰ ਕੋਈ ਤੰਗ ਹੁੰਦਾ ਏ। ਤੁਸੀਂ ਹਾਲਾਤ ਇੰਨੇ ਕੁ ਬੁਰੇ ਆ, ਚੀਮਾ ਪਾੜ ਮੋੜ ਤੱਕ ਜਾਮ ਲੱਗਾ, ਬਰਿਸਤਾ ਵਾਲੇ ਤੱਕ, ਇੱਧਰੋਂ ਉਮਰਾ ਨੰਗਲ ਤੱਕ ਜਾਮ ਲੱਗਾ। ਤਸਵੀਰਾਂ ਤੁਹਾਨੂੰ ਵਿਖਾਤੀਆਂ ਮੈਂ। ਕੋਈ ਵਿਚਾਰਾ ਕਿੱਧਰ ਦੀ ਕੱਢਣ ਡਿਆ, ਕੋਈ ਕਿੱਧਰ ਦੀ ਕੱਢਣ ਡਿਆ। ਸੱਚ ਬੋਲਿਓ ਹੁਣ ਸਾਰੇ ਜਣੇ ਕਿ ਇਹ ਲੰਗਰ ਲਗਾਉਣਾ ਇਸ ਤਰ੍ਹਾਂ ਜਾਇਜ਼ ਆ? ਕੋਈ ਲੰਗਰ ਦਾ ਪੁੰਨ ਮਿਲੂਗਾ ਇਸ ਤਰ੍ਹਾਂ? ਮੈਨੂੰ ਨਹੀਂ ਲੱਗਦਾ ਕੋਈ ਲੰਗਰ ਦਾ ਪੁੰਨ ਮਿਲੂਗਾ। ਜਿਹਨੇ ਵੀ ਲਾਇਆ ਹੋਊਗਾ, ਆਪਣਾ ਵੀਰ ਭਰਾ ਹੋਊਗਾ ਕੋਈ, ਮੋੜ ਤੇ ਲੱਗਾ ਲੰਗਰ ਰਈਏ ਨੂੰ ਜਾਂਦੇ ਆ। ਪਰ ਉਹਨੇ ਦੋਵਾਂ ਸਾਈਡਾਂ ਤੇ ਟ੍ਰੈਫਿਕ ਜਾਮ ਕੀਤਾ, ਕੋਈ ਵਿਚਾਰਾ ਇੱਧਰ ਦੀ ਲੰਘਣ ਡਿਆ, ਕੋਈ ਉੱਧਰ ਦੀ ਲੰਘਣ ਡਿਆ। ਆਹ ਵੇਖੋ, ਅਫਸਰਾਂ ਦੀ ਵੀ ਗੱਡੀ ਡੱਕੀ ਗਈ ਆ, ਵੇਖ ਲਓ ਭਾਵੇਂ ਪੁਲਿਸ ਦੀ ਗੱਡੀ ਡੱਕੀ ਗਈ ਆ ਤੇ ਉਹਨਾਂ ਨੇ ਤਾਂ ਕੱਢ ਹੀ ਲੈਣੀ ਪਾਊ, ਫਸਦੇ ਆ ਤੁਹਾਡੇ ਮੇਰੇ ਵਰਗੇ। ਪਰ ਪ੍ਰਸ਼ਾਸਨ ਇੱਥੇ ਸੁੱਤਾ ਪਿਆ। ਇਹ ਤੁਸੀਂ ਹਾਲਾਤ ਵੇਖ ਲਓ ਕਿ ਗੱਡੀਆਂ ਇੰਨੀਆਂ ਕੁ ਫਸਦੀਆਂ ਪਈਆਂ ਵਾ, ਮੀਂਹ ਪਿਆ ਵਾ, ਮਿੱਟੀ ਇੱਧਰ ਦੀ ਪੋਲੀ ਆ, ਪੁਲ ਕੋਈ ਪਤਾ ਨਹੀਂ ਕਦੋਂ ਬਣਨਾ ਸਾਲਾ ਇਹ, ਪਰ ਬੜਾ ਔਖਾ ਕੰਮ ਆ। ਇਹ ਗੱਡੀ ਵਾਲੇ ਨੇ ਸ਼ਾਇਦ ਠਾਹ ਕਰਦੀ ਮਾਰੀ ਥੱਲੇ ਮੈਨੂੰ ਲੱਗਦਾ। ਨਹੀਂ, ਇਹ ਨਹੀਂ, ਇਹਦੇ ਨਾਲ ਬਾਊ ਨਹੀਂ, ਗਨਮੈਨ ਸੀ ਮਗਰ, ਉਹਨਾਂ ਨੇ ਗੱਡੀਆਂ ਕਢਾਈਆਂ। ਪਰ ਬੜੇ ਮੰਦੇ ਹਾਲਾਤ ਰਹੇ, ਬੜੇ ਮੰਦੇ ਹਾਲਾਤ। ਕੌਣ ਜ਼ਿੰਮੇਵਾਰ ਇਹਦਾ? ਸ਼ਰਧਾ ਵਾ, ਪਰ ਸ਼ਰਧਾ ਮੇਰੇ ਲਈ ਸ਼ਰਧਾ ਹੋਵੇ, ਉਹ ਕਿਸੇ ਲਈ ਤੰਗੀ ਬਣ ਜੇ, ਉਹ ਮੇਰੀ ਸ਼ਰਧਾ ਕਰਨ ਦਾ ਕੀ ਫਾਇਦਾ?
ਲਓ ਜੀ,
ਉਹ ਉਮਰਾ ਨੰਗਲ ਦੀਆਂ ਤਸਵੀਰਾਂ ਵੇਖ ਲਓ, ਉਮਰਾ ਨੰਗਲ ਤੱਕ ਜਾਮ ਆ। ਆਪਣਾ ਹਿਸਾਬ ਲਾ ਲਓ ਤੁਸੀਂ ਕਿ ਲੋਕ ਕਿੱਦਾਂ ਲੰਘ ਕੇ ਆਉਂਦੇ ਹੋਣਗੇ।